ਮਿੱਤਰੋ, ਕੱਲ ਆਪਣੀ ਨਾ ਗੱਡੀ ਐਕਸੀਡੈਂਟ ਹੋ ਗਈ ਸੀ ਤੇ ਬੰਪਰ, ਫੈਂਡਰ ਵਗੈਰਾ, ਲਾਈਟਾਂ ਲੂਟਾਂ ਸਭ ਟੁੱਟ ਗਿਆ ਸੀਗਾ। ਤੇ ਅੱਜ ਆਪਾਂ ਨਾਮੀ ਬੰਦੇ ਆ ਗਏ ਬਰਨਾਲੇ ਦੇ ਵਿੱਚ, BS ਮੋਟਰਜ਼, ਉਹਨਾਂ ਤੋਂ ਅਪਾਇੰਟਮੈਂਟ ਲੈਤੀ ਸੀ ਤੇ ਆਪਾਂ ਅੱਜ ਗੱਡੀ ਆਪਣੀ ਉਹਨਾਂ ਕੋਲੇ ਖੜੀ ਕਰਨ ਜਾ ਰਹੇ ਹਾਂ। ਤੇ ਦੇਖਦੇ ਆਂਗੇ ਫਿਰ ਬਾਈਆਂ ਦਾ ਕੰਮ, ਜਿਹੜੇ ਹਿਸਾਬ ਨਾਲ ਫੇਸਬੁੱਕ ਤੇ ਹਾਈਪ ਬਣੀ ਵੀ ਹੈਗੀ ਵੀ ਕਿਵੇਂ ਜੇ ਕਰਦੇ ਆਗੇ। ਫੇਸਬੁੱਕ ਤੇ ਤਾਂ ਬਾਈਆਂ ਦਾ ਬਹੁਤ ਕਰੰਟ ਕੱਢਿਆ ਹੋਇਆ ਪੂਰਾ ਜ਼ਬਰਦਸਤ। ਬਾਕੀ ਆਪਾਂ ਨੂੰ ਕੰਮ ਤੇ ਪਤਾ ਲੱਗੂਗਾ ਜਦੋਂ ਆਪਣੀ ਗੱਡੀ ਦਾ ਕੰਮ ਹੋ ਗਿਆ ਵੀ ਕੀ ਬੰਦਿਆਂ ਕੋਲੇ ਐਕਸਪੀਰੀਅੰਸ ਹੈਗਾ। ਠੀਕ ਹੈ ਜੀ, ਵੀਡੀਓ ਦੇ ਨਾਲ ਬਣੇ ਰਹੋ। ਤੇ ਅੱਜ ਆਪਾਂ ਗੱਡੀ ਛੱਡਣ ਜਾ ਰਹੇ ਹਾਂਗੇ ਬਾਈ ਵਰਗਿਆਂ ਕੋਲੇ। ਇੱਕ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਗੱਡੀ ਡਿਲੀਵਰ ਕਰ ਦੇਣਗੇ। ਬੰਪਰ ਹੈਗਾ, ਲਾਈਟਾਂ ਨੇ ਤੇ ਇੱਕ ਫੈਂਡਰ ਹੈਗਾ ਤੇ ਇੱਕ ਟੇਲ ਲਾਈਟ ਆ। ਇਹ ਚੀਜ਼ਾਂ ਨਵੀਆਂ ਪਾ ਕੇ ਤੇ ਪੇਂਟ ਪੂੰਟ ਕਰਨਗੇ। ਦੇਖਦੇ ਹਾਂ ਕਿ ਪੇਂਟ ਦੀ ਕੁਆਲਿਟੀ ਬਾਈ ਵਰਗੇ ਦੱਸਦੇ ਆ ਕਿ ਜਿਵੇਂ ਅਸੀਂ ਪ੍ਰਾਈਮਰ ਵਗੈਰਾ ਤੇ ਪੇਂਟ ਵਗੈਰਾ ਹੈਗਾ ਜਿਹੜਾ ਬੈਸਟ ਕੁਆਲਿਟੀ ਦਾ ਯੂਜ਼ ਕਰਦੇ ਹੈਗੇ, ਜਿਹੜਾ ਲੌਂਗ ਲਾਸਟਿੰਗ ਚੱਲਦਾ ਹੈਗਾ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ, ਦਿਖਾਉਣੇ ਆ ਜੀ ਤੁਹਾਨੂੰ ਬਾਈਆਂ ਦੀ ਕੁਆਲਿਟੀ ਤੇ ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਆਂਗੇ ਆਪਾਂ ਬਾਈਆਂ ਦੀ ਵਰਕਸ਼ਾਪ ਦੇ ਵਿੱਚ। BS ਮੋਟਰਜ਼ ਜਿਹੜਾ ਹੈਗਾ ਵੀਰੇ, ਇਹਦੀ ਲੋਕੇਸ਼ਨ ਹੈਗੀ, ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਪਿੰਨ ਕਰੂੰਗਾ। BS ਮੋਟਰਜ਼ ਵਾਲੇ ਬਾਈਆਂ ਦਾ ਕਹਿੰਦੇ ਕੰਮ ਬੋਲਦਾਗਾ। ਵੀਡੀਓ ਦੇ ਵਿੱਚ ਤਾਂ ਮੈਂ ਬਹੁਤ ਵੇਖਿਆ ਗਾ, ਪਰ ਅੱਜ ਆਪਾਂ ਵਿਜ਼ਿਟ ਕਰਕੇ ਦੇਖਦੇ ਆਂਗੇ। ਤੇ ਬਾਈ ਇੱਕ ਹੋਰ ਵੀ ਕਹਿੰਦੇ ਵੀ ਜੇ ਤੁਸੀਂ ਰੁਪਈਏ ਜਿੰਨਾ ਥਾਂ ਵੀ ਪੇਂਟ ਕਰਾਉਣਾ, ਰੁਪਈਏ ਜਿੰਨਾ ਥਾਂ, ਤੇ ਉਹ ਵੀ ਅਸੀਂ ਪੇਂਟ ਕਰ ਦਿੰਨੇ ਆਂਗੇ। ਤੇ ਆਪਣੀ ਡਿੱਕੀ ਤੇ ਜਿਹੜੀ ਹੈਗੀ ਰੁਪਈਏ ਜਿੰਨਾ ਥਾਂ ਹੀ ਹੈਗਾ, ਉਹ ਦੇਖਦੇ ਆਂਗੇ ਫਿਰ ਬਾਈ ਵਰਗੇ ਪੇਂਟ ਕਰਦੇ ਆ ਕਿ ਨਹੀਂ। ਬਾਈ ਨੇ ਮਾਰਕਿੰਗ ਕਰਤੀ ਗੱਡੀ ਤੇ, ਆ ਹੋ ਗਿਆ। ਤੇ ਆਹ ਉਹ ਰੁਪਈਏ ਜਿੰਨਾ ਥਾਂ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਦਾ ਸੀਗਾ। ਤੇ ਬਾਈ ਕਹਿੰਦੇ ਨਾ ਵੀ ਰੁਪਈਏ ਜਿੰਨਾ ਥਾਂ ਪੇਂਟ ਕਰ ਦਿੰਦੇ ਆ, ਇਹ ਆ ਉਹ ਰੁਪਈਏ ਜਿੰਨਾ ਥਾਂ ਹੈਗਾ ਤੇ ਆ ਬਾਈ ਤੋਂ ਪੇਂਟ ਕਰਾਉਣਾ ਗਾ ਆਪਾਂ। ਫੁੱਲ ਗੱਡੀ ਬਾਈ ਨੇ ਮਾਰਕਿੰਗ ਕਰ ਲਈ, ਜਿੱਥੇ ਜਿੱਥੇ ਹੋਣ ਯੋਗ ਹੈਗਾ ਹਨਾ, ਉਹ ਉਹ ਕੰਮ ਹੀ ਕਰਨਗੇ। ਤੇ ਆਹ ਆਪਣਾ ਭਰਾ ਹੈਗਾ, ਬਾਈ ਕਹਿੰਦੇ ਕੰਮ ਬਹੁਤ ਸਿਰਾ ਕਰਦੇ ਆ। ਲੈ ਬਾਈ, ਕੋਕਾ ਬਣਾ ਕੇ ਕੱਢ ਦਿਓ, ਠੀਕ ਆ, ਆਪਣੀ ਗੱਡੀ ਇੱਥੋਂ। ਸੋ ਤੁਹਾਨੂੰ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ ਆਪਣੀ ਗੱਡੀ ਦਾ ਫਾਈਨਲ ਲੁੱਕ। ਲਓ ਵੀ, ਗੱਡੀ ਆਪਾਂ ਬਾਈਆਂ ਨੂੰ ਹੈਂਡ ਓਵਰ ਕਰਤੀ। ਸਮਾਨ ਪੱਪਾ ਸੀਗਾ ਜਿਹੜਾ ਆਪਾਂ ਉਹਦੇ ਵਿੱਚੋਂ ਕੱਢ ਲਿਆ। ਸੋ ਹੁਣ ਆਪਾਂ ਚੱਲਦੇ ਆਂ ਜੀ, ਤੇ ਉਸ ਤੋਂ ਬਾਅਦ ਤੁਹਾਨੂੰ ਹਫ਼ਤੇ ਦੋ ਹਫ਼ਤਿਆਂ ਬਾਅਦ ਇਹਦੀ ਫਾਈਨਲ ਲੁੱਕ ਦਿਖਾਵਾਂਗੇ।